ਰੱਬ ਦੇ ਦਾਸਾਂ ਨੂੰ ਵੀ ਜੈ ਮਸੀਹ ਦੀ, ਕਲੀਸਿਆ ਨੂੰ ਵੀ ਜੈ ਮਸੀਹ ਦੀ।
ਭੈਣ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਪਿੰਡ ਕਮਲਪੁਰੇ ਤੋਂ ਰਹਿਣ ਵਾਲੇ ਹਾਂ।
ਠੀਕ ਹੈ ਜੀ। ਔਰ ਪ੍ਰਭੂ ਨੇ ਤੁਹਾਡੇ ਜੀਵਨ 'ਚ ਕੀ ਕੰਮ ਕੀਤਾ?
ਸਾਨੂੰ ਜਗ੍ਹਾ ਨਾਲ ਬਲੈਸ ਕੀਤਾ।
ਔਰ ਤੁਹਾਡਾ ਨਾਮ ਕੀ ਹੈ?
ਰੀਟਾ।
ਤੁਹਾਡੇ ਪਤੀ ਦਾ ਨਾਮ ਕੀ ਹੈ?
ਜਸਪਾਲ ਸਿੰਘ ਜੀ।
ਤੁਹਾਡਾ ਕੰਮ ਕੀ ਸੀ?
ਅਸੀਂ ਕੰਮ ਭੱਠੇ ਤੇ ਕਰਦੇ ਹਾਂ ਜੀ।
ਭੱਠੇ ਤੇ ਕਰਦੇ ਸੀ। ਔਰ ਤੁਹਾਡੀ ਕੋਸ਼ਿਸ਼ ਸੀ ਬਹੁਤ ਚਿਰਾਂ ਤੋਂ ਕਿ ਤੁਸੀਂ ਆਪਣਾ ਘਰ ਬਣਾਓ, ਪਰ ਨਹੀਂ ਸੀ ਹੋ ਰਿਹਾ।
ਹਾਂਜੀ। ਹਾਂਜੀ।
ਪਰ ਤੁਹਾਡੀ ਜ਼ਿੰਦਗੀ 'ਚ ਜਦੋਂ ਤੁਸੀਂ ਪ੍ਰਭੂ ਦੇ ਭਵਨ ਦੇ ਵਿੱਚ ਆਏ ਤੇ ਪ੍ਰਭੂ ਨੇ ਤੁਹਾਡੀ ਜ਼ਿੰਦਗੀ 'ਚ ਕੰਮ ਕੀਤਾ। ਤੁਸੀਂ ਖੁੱਲ੍ਹ ਕੇ ਦੱਸ ਸਕਦੇ ਕਲੀਸਿਆ ਨੂੰ ਤੁਹਾਡੇ ਜੀਵਨ 'ਚ ਪ੍ਰਭੂ ਨੇ ਕੀ ਕੰਮ ਕੀਤਾ?
ਸਾਨੂੰ ਜਗ੍ਹਾ ਦੇ ਨਾਲ ਬਲੈਸ ਕੀਤਾ, ਘਰ ਦੇ ਨਾਲ ਬਲੈਸ ਕੀਤਾ ਹੈ ਜੀ। ਤੇ ਸਾਨੂੰ ਇੱਥੇ ਵੀਰ ਲੈ ਕੇ ਆਏ ਸੀ ਚਰਚ 'ਚ।
ਔਰ ਜਦ ਤੁਹਾਨੂੰ ਦੱਸਿਆ ਗਿਆ ਪ੍ਰਭੂ ਦੇ ਦਾਸ ਬਾਰੇ ਕਿ ਪਿੰਡ ਨਗਰ ਦੇ ਸੁਧਾਰ ਦੇ ਵਿੱਚ ਚਰਚ ਲੱਗਦੀ ਹੈ, ਔਰ ਕਿਸ ਨੇ ਤੁਹਾਨੂੰ ਦੱਸਿਆ ਸੀ ਕਿ ਉਸ ਜਗ੍ਹਾ ਤੇ ਚਰਚ ਲੱਗਦੀ ਹੈ?
ਹਾਂਜੀ। ਵੀਰ ਇੱਕ ਲੁਧਿਆਣਾ ਤੋਂ ਵੀਰ ਹੀ ਜੀ, ਉਹਨਾਂ ਨੇ ਦੱਸਿਆ ਸੀ ਜੀ ਕਿ ਸੁਧਾਰ ਜਾਓ ਵੀ ਚਰਚ ਲੱਗਦੀ ਹੈ।
ਔਰ ਤੁਸੀਂ ਵਿਸ਼ਵਾਸ ਕੀਤਾ ਉਹ ਚੀਜ਼ ਤੇ ਔਰ ਤੁਸੀਂ ਪ੍ਰਭੂ ਦੇ ਭਵਨ ਚ ਆਏ।
ਹਾਂਜੀ।
ਔਰ ਜਦ ਤੁਸੀਂ ਪ੍ਰਭੂ ਦੇ ਦਾਸ ਨੂੰ ਮਿਲੇ ਔਰ ਤੁਹਾਨੂੰ ਵਚਨ ਸੁਣਾਇਆ ਗਿਆ, ਉਸ ਵਚਨ ਤੇ ਤੁਸੀਂ ਬਲੀਵ ਕੀਤਾ।
ਹਾਂਜੀ। ਹਾਂਜੀ। ਹਾਂਜੀ।
ਔਰ ਜਦ ਤੁਸੀਂ ਪ੍ਰਭੂ ਦੇ ਦਾਸ ਨੂੰ ਮਿਲੇ, ਪ੍ਰਭੂ ਦੇ ਦਾਸ ਨੇ ਤੁਹਾਨੂੰ ਸ਼ਬਦ ਦਿੱਤੇ ਕਿ ਪ੍ਰਭੂ ਤੁਹਾਨੂੰ ਘਰ ਦੇ ਨਾਲ ਬਲੈਸ ਕਰਨ ਦੇ ਲਈ ਜਾ ਰਿਹਾ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਔਰ ਅੱਜ ਕਿੰਨਾ ਚਿਰ ਹੋ ਗਿਆ ਤੁਹਾਨੂੰ ਘਰ ਦੇ ਨਾਲ ਤੁਸੀਂ ਬਲੈਸ ਹੋ?
4 ਸਾਲ ਹੋ ਗਏ, ਉਹ ਸੌਰੀ, 6 ਮਹੀਨੇ ਹੋ ਗਏ।
ਔਰ 6 ਮਹੀਨੇ ਹੋ ਗਏ ਆ ਵੀ ਤੁਸੀਂ ਘਰ ਦੇ ਨਾਲ ਬਲੈਸ ਹੋ।
ਚਾਰ।
ਔਰ 4 ਸਾਲ ਤੋਂ ਤੁਹਾਡੀ ਕੋਸ਼ਿਸ਼ ਸੀ ਕਿ ਅਸੀਂ ਘਰ ਬਣਾਈਏ, ਪਰ ਨਹੀਂ ਸੀ ਬਣ ਰਿਹਾ।
ਹਾਂਜੀ। ਨਹੀਂ।
ਤੁਸੀਂ ਪੈਸਾ ਜੋੜਦੇ ਸੀ ਪਰ ਗੱਲ ਨਹੀਂ ਸੀ ਬਣਦੀ।
ਹਾਂਜੀ।
ਔਰ ਜਦ ਪ੍ਰਭੂ ਦੇ ਦਾਸ ਨੂੰ ਮਿਲੇ, ਪ੍ਰਭੂ ਦੇ ਦਾਸ ਨੇ ਤੁਹਾਡੇ ਲਈ ਪ੍ਰਾਰਥਨਾ ਕੀਤੀ, ਤੁਹਾਨੂੰ ਸ਼ਬਦ ਦਿੱਤੇ, ਅੱਜ ਤੁਸੀਂ ਘਰ ਦੇ ਨਾਲ ਬਲੈਸ ਹੋ।
ਹਾਂਜੀ।
ਔਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਲੀਸਿਆ ਦੇ ਨੂੰ?
ਪ੍ਰਭੂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਰੱਬ ਦੇ ਦਾਸਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ।
ਪ੍ਰਭੂ ਨੇ ਸਾਨੂੰ ਜਗ੍ਹਾ
ਜਦ ਪ੍ਰਭੂ ਨੇ ਸਾਨੂੰ ਜਗ੍ਹਾ ਦੇ ਨਾਲ, ਘਰ ਦੇ ਨਾਲ ਬਲੈਸ ਕੀਤਾ ਹੈ।
ਪਰਮੇਸ਼ਰ ਦਾ ਬਹੁਤ ਧੰਨਵਾਦ।
ਪਰਮੇਸ਼ਰ ਦਾ ਵੀ ਧੰਨਵਾਦ ਕਰਦੇ ਹਾਂ ਤੇ ਰੱਬ ਦੇ ਦਾਸਾਂ ਦਾ ਵੀ ਕਰਦੇ ਹਾਂ।
ਸਾਰੀ ਕਲੀਸਿਆ ਨੂੰ ਜੈ।
ਧੰਨਵਾਦ।
ਆਮੀਨ।